ਦੋਰਾਹਾ ਨੇੜਿਓਂ ਸਰਹੰਦ ਨਹਿਰ ਦੀਆਂ ਸਾਈਡਾਂ ਪੱਕੀਆਂ ਕਰਨ ਦਾ ਕੰਮ ਚੱਲ ਰਿਹਾ, ਜਿਸ ਦੀ ਆੜ ਵਿੱਚ ਠੇਕੇਦਾਰ ਵੱਡੇ ਲੈਵਲ ਦੇ ਉੱਪਰ ਪੈਸੇ ਕਮਾ ਰਹੇ ਨੇ। ਇੱਥੋਂ ਨਜਾਇਜ਼ ਤਰੀਕੇ ਦੇ ਨਾਲ ਜੋ ਰੇਤਾ ਅਤੇ ਮਿੱਟੀ ਵੇਚਿਆ ਜਾ ਰਿਹਾ। ਦੇਖ ਸਕਦੇ ਹੋ ਕਿ ਠੇਕੇਦਾਰਾਂ ਦੇ ਦੋਏ ਹੱਥ ਲੱਡੂ ਹੈ। ਇੱਕ ਪਾਸੇ ਉਹਨਾਂ ਨੇ ਸਰਕਾਰ ਤੋਂ ਠੇਕੇ ਦਾ ਪੈਸਾ ਲਿਆ ਹੋਇਆ, ਦੂਸਰੇ ਪਾਸੇ ਉਹ ਇਸ ਨਹਿਰ ਵਿੱਚੋਂ ਜੋ ਮਿੱਟੀ ਹੈ ਅਤੇ ਰੇਤਾ ਹੈ, ਉਹ ਕੱਢ ਕੇ ਟਿੱਪਰਾਂ ਤੇ ਟਰਾਲੀਆਂ ਨੂੰ ਮਹਿੰਗੇ ਭਾਅ ਵੇਚ ਰਹੇ ਨੇ। ਦੇਖ ਸਕਦੇ ਹੋ ਕਿਸ ਕਦਰ ਦਿਨ ਦਿਹਾੜੇ ਟਿੱਪਰਾਂ ਵਿੱਚ ਮਿੱਟੀ ਤੇ ਰੇਤਾ ਭਰਿਆ ਜਾ ਰਿਹਾ ਤੇ ਮਹਿੰਗੇ ਭਾਅ ਵੇਚਿਆ ਜਾ ਰਿਹਾ ਹੈ। ਭਰੋਸੇਯੋਗ ਸੂਤਰਾਂ ਦੇ ਦੱਸਣ ਅਨੁਸਾਰ ਇਹ ਠੇਕੇਦਾਰ ਇੱਕ ਟਿੱਪਰ ਦਾ 7 ਤੋਂ ਲੈ ਕੇ 8000 ਰੁਪਏ ਮਿੱਟੀ ਦਾ ਟਿੱਪਰ ਭਰਦੇ ਨੇ। ਦੂਸਰੇ ਪਾਸੇ 13-14 ਹਜ਼ਾਰ ਰੁਪਏ ਪਰ ਟਿੱਪਰ ਇਹ ਰੇਤੇ ਦਾ ਭਰਦੇ ਨੇ। ਦੇਖ ਸਕਦੇ ਹੋ ਕਿ ਕਿਸ ਕਦਰ ਬੇਖੌਫ ਹੋ ਕੇ ਇਹ ਠੇਕੇਦਾਰ ਇਸ ਚੋਰੀ ਨੂੰ ਅੰਜਾਮ ਦੇ ਰਹੇ ਨੇ। ਆਮ ਲੋਕ ਜੋ ਇਸ ਕੰਮ ਨੂੰ ਕਰਨ ਲਈ ਡਰਦੇ ਨੇ, ਦੇਖ ਸਕਦੇ ਹੋ ਕਿ ਇਹ ਵੱਡੀ ਮਿਲੀ ਭੁਗਤ ਹੈ, ਜਿਸ ਕਰਕੇ ਇਹ ਠੇਕੇਦਾਰ ਬੇਖੌਫ ਹੋ ਕੇ ਇਸ ਤਰ੍ਹਾਂ ਜੋ ਸਰਕਾਰ ਨੂੰ ਚੂਨਾ ਲਾ ਰਹੇ ਨੇ, ਮਿੱਟੀ ਵੇਚ ਰਹੇ ਨੇ, ਰੇਤਾ ਵੇਚ ਰਹੇ ਨੇ, ਮਾਈਨਿੰਗ ਕਰ ਰਹੇ ਨੇ। ਪਿਛਲੇ ਦਿਨੀ ਦੋਰਾਹਾ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਟਰੈਕਟਰ ਟਰਾਲੀ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ। ਉਸ ਦਾ ਟਰੈਕਟਰ ਟਰਾਲੀ ਜ਼ਬਤ ਕਰਕੇ ਉਸ ਨੂੰ 1 ਲੱਖ ਰੁਪਏ ਦਾ ਜੁਰਮਾਨਾ ਕੀਤਾ ਗਿਆ ਸੀ। ਦੂਸਰੇ ਪਾਸੇ ਇਹ ਤੁਸੀਂ ਟਿੱਪਰ ਦੇਖ ਸਕਦੇ ਹੋ ਕਿ ਕਿਸ ਦੇ ਇਸ਼ਾਰੇ ਦੇ ਉੱਪਰ, ਕਿਸ ਦੀ ਸਰਪ੍ਰਸਤੀ ਹੇਠ ਇਹਨਾਂ ਟਿੱਪਰਾਂ ਵਿੱਚ ਮਿੱਟੀ ਅਤੇ ਰੇਤਾ ਵੇਚਿਆ ਜਾ ਰਿਹਾ ਹੈ। ਜਿਸ ਤਰ੍ਹਾਂ ਇਹ ਠੇਕੇਦਾਰ ਬੇਖੌਫ ਹੋ ਕੇ ਦਿਨ ਅਤੇ ਰਾਤ ਨਹਿਰ ਵਿੱਚੋਂ ਮਿੱਟੀ ਅਤੇ ਰੇਤਾ ਵੇਚ ਰਹੇ ਨੇ, ਉਸ ਤੋਂ ਕਿਸੇ ਵੱਡੇ ਲੈਵਲ ਦੀ ਮਿਲੀ ਭੁਗਤ ਦੀ ਬੂ ਆ ਰਹੀ ਹੈ। ਪਿਛਲੇ ਦਿਨੀ ਸਥਾਨਕ ਲੋਕਾਂ ਵੱਲੋਂ ਦੀਪਨਗਰ ਵਿਖੇ ਇੱਕ ਟਿੱਪਰ ਨੂੰ ਕਾਬੂ ਕੀਤਾ ਗਿਆ ਸੀ ਤੇ ਉਸ ਦੇ ਚਾਲਕ ਨੇ ਨਾਲ ਗੱਲਬਾਤ ਹੋਈ ਤੇ ਉਸ ਚਾਲਕ ਨੇ ਕਿਸ ਵਿਅਕਤੀ ਦਾ ਨਾਂ ਲਿਆ, ਆਓ ਖੁਦ ਸੁਣ ਲਵੋ ਇਸ ਵੀਡੀਓ ਦੇ ਵਿੱਚ।
ਪਿੰਡ ਇਕੱਠਾ ਸਾਰਾ ਗੱਲ ਕਰ ਲਓ।
ਸੁਣੋ ਤੇ ਯਾਰ। ਹਾਂਜੀ।
ਕੀ ਗੱਲ ਹੋ ਗਈ?
ਮਾ ਸੜਕ ਭੋਰਾ ਹੈਗਾ ਸਾਡੀ, ਇਹ ਟੁੱਟ ਗਈ, ਸਾਡੇ ਜ਼ਿੰਮੇਵਾਰ ਕੌਣ ਹੈ ਇਹਦਾ?
ਉਹ ਵੀਰ ਬਣਾ ਕੇ ਦੇਣਗੇ, ਅੱਗੇ ਵੀ ਬਣਾਈ ਹੋਈ ਉਹਨਾਂ ਨੇ।
ਕਿਹਨਾਂ ਨੇ?
ਨਹੀਂ ਬਣਾਈ, ਨਹੀਂ ਬਣਾਈ।
ਸੁਣੀ।
ਹੈਲੋ।
ਕਿਹਨੇ ਬਣਾਈ ਸੀ ਜੀ?
ਨਹੀਂ, ਮੈਨੂੰ ਤਾਂ ਨਹੀਂ ਪਤਾ ਕਿਹਨੇ ਬਣਾਈ ਹੈ। ਇਹ ਹੁਣ ਐਮਐਲਏ ਆਪੇ ਬਣਾਉਣਗੇ ਜਿਹਦਾ ਏਰੀਆ ਪੈਂਦਾ।
ਐਮਐਲਏ ਦਾ ਏਰੀਆ ਦਾ ਐਮਐਲਏ ਦਾ ਹੈਗਾ। ਜੇ ਟੁੱਟ ਗਈ ਤਾਂ ਸਾਡੇ ਪਿੰਡ ਨੂੰ 5 ਸਾਲ ਦਾ ਪਹਿਲਾਂ ਨਹੀਂ ਐਮਐਲਏ ਬਣਾ ਕੇ ਦਿੱਤੀ ਤੇ ਹੁਣ ਫੇਰ ਤੋੜ ਕੇ ਤੇ ਫੇਰ ਉਹੀ ਹਾਲ।
ਵੀ ਮੈਂ ਭਾਈ ਥੋੜਾ ਸੁਨੇਹਾ ਲਾ ਦਿੰਦਾ, ਹੋਰ ਦੱਸ।
ਵੀਰੇ ਸੁਨੇਹਾ ਲਾ ਨਾ ਲਾ, ਪਰ ਗੱਡੀਆਂ ਵਾਪਸ ਲੈ ਜਾਓ, ਅਸੀਂ ਰੇਤਾ ਨਹੀਂ ਕੱਢਣ ਦੇਣਾ।